ਕਿ ਨਹੀਂ ਤਰਬ ਦੇ ਮੁਰੀਦ ਹੋਇਆ ਤੰਨਾ ਤਰੂ ਪ੍ਰਹਿਲਾ ਦਿੱਤੇ ਫਰੀਦ ਹੋਇਆ ਜੀ ਦਾ ਪਾਣੀ ਦੀ ਲਹਿਰ ਤੇ ਸਰੀਰ ਤਰ ਗਿਆ ਇਥੋਂ ਬੰਦਗੀ ਦੇ ਆਸਰੇ ਕਬੀਰ ਤਰ ਗਿਆ ਇੱਕ ਨਾਨਕੀ ਦਾ ਵੀਰ ਨਹੀਂ ਉਹ ਡਾਣਾ ਭੁੱਲਿਆ ਦੂਜਾ ਬਾਲਾ ਮਰਦਾਨਾ ਤੇਰੇ ਬਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਗੁੱਲੇ ਦੀਆਂ ਕਾਫੀਆਂ ਦਾ ਪਰਿਆ ਪਠਾਰ ਸੁਲਤਾਨ ਬਾਹੂ ਹਾਸ਼ਮਿਆਂ ਨੇ ਕੱਕ ਸਕਾਰ ਬਾਬੂ ਜੀ ਦਾ ਛੰਦ ਚੰਗਮ ਹੂ ਤੋਂ ਨਹੀਂ ਲੱਥਦਾ ਬਾਬੇ ਸ਼ੌਕੀ ਦੀਆਂ ਵਾਰਾਂ ਉੱਤੇ ਕੋਹਣੇ ਨਹੀਂ ਉਹ ਨੱਚਦਾ ਦੀਦੀਆਂ ਵਾਰਾਂ ਉੱਤੇ ਕੋਹਣੇ ਨਹੀਂ ਉਹ ਨੱਚਦਾ ਕਰਾਮਾਤ ਕਹਿ ਲੋ ਜਾਹੇ ਮੇਰ ਰੱਬ ਦੀ ਇੱਥੇ ਕਣੀਆਂ ਪਵਾ ਦਿੰਦੇ ਰਾਗ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ